ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ। ਨਵੇਂ ਵਲੌਗ 'ਚ ਬਹੁਤ ਬਹੁਤ ਸਵਾਗਤ ਹੈ। ਆਪਣੇ ਕੋਲ ਆਇਆ 2023 ਮਾਡਲ 855, 14 ਦੇ ਟਾਇਰ, ਸੈਂਟਰ ਗੇਅਰ। ਮੂਹਰਲੇ ਟਾਇਰ ਹੈਗੇ ਜੀ 70 80 ਪੈਸੇ, ਮਗਰਲੇ ਟਾਇਰ 60 ਪੈਸੇ। ਇੰਜਨ ਗੇਅਰ ਲਿਫਟ ਕਰਾਉਣ ਦਾ ਓਕੇ ਹੈ ਜੀ। 2023 ਦਾ ਹੀ ਮਾਰਕਾ ਟਰੈਕਟਰ ਦੇ। ਇੰਜਨ ਗੇਅਰ ਲਿਫਟ ਐਨ ਓਕੇ ਹੈ ਜੀ। ਪਹਿਲੇ ਮਹੀਨੇ 23 ਦਾ ਮੈਨੂਫੈਕਚਰਡ ਆ। ਇਹ ਘੰਟੇ ਚੱਲਿਆ ਹੋਇਆ ਜੀ 740। ਉੱਪਰ ਦੇ ਮਗਰਾੜਾਂ ਦੀ ਕੰਡੀਸ਼ਨ ਦੇਖ ਲਓ। ਘੋੜਾ ਬੰਪਰ ਲੱਗਿਆ ਹੋਇਆ। ਪਟਿਆਲਾ ਨੰਬਰ ਆ। ਫਾਈਬਰ ਹੁੱਡ ਲੱਗੀ ਵੀ ਹੈ, ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ ਜੀ। Double lift pump, double distributor, power steering tractor ਆ, ਤੇਲ ਬ੍ਰੇਕਾਂ, reverse PTO, loan clear, engine gear ਦਾ ਐਨ ਓਕੇ। 700 ਘੰਟਾ ਚੱਲਿਆ ਹੋਇਆ। ਜੇ ਕਿਸੇ ਸੱਜਣ ਮਿੱਤਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਧੰਨਵਾਦ ਜੀ।